ਮੈਂ ਨਾ ਬਾਰ-ਬਾਰ ਇਹ ਚੀਜ਼ ਤੇ ਚੈਨਲ ਤੇ ਤੁਹਾਡੇ ਮਾਧਿਅਮ ਤੇ ਕਹਿ ਰਿਹਾ, ਬਾਰ-ਬਾਰ ਇਹੀ ਚੀਜ਼ ਮੈਂ ਤੁਹਾਨੂੰ ਰਿਪੀਟ ਕਰ ਰਿਹਾ ਕਿ ਆਪਾਂ ਇੱਕ ਮਹੀਨੇ 'ਚ ਚਾਹੁੰਦੇ ਆ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਹੋਵੇ। ਇੱਕ ਮੰਥ ਦੇ ਵਿੱਚ ਜੇ ਪੰਜਾਬ ਦੇ ਵਿੱਚ ਦੁਬਾਰਾ ਕਿਸੇ ਨੂੰ ਫਾਂਸੀ ਹੁੰਦੀ ਆ ਪੰਜਾਬ ਦੇ ਵਿੱਚ, ਉਹਨੂੰ ਦੇਖ ਕੇ ਵੀ ਕੋਈ ਉਦਾਂ ਦੀ ਹਰਕਤ ਨਹੀਂ ਕਰੂਗਾ। ਇਹ ਇੱਕ ਵਾਰੀ ਹੁਣ ਬਾਹਰਲੇ ਮੁਲਕਾਂ 'ਚ ਕਿਉਂ ਇਦਾਂ ਦਾ ਕਾਂਡ ਨਹੀਂ ਹੁੰਦਾ? ਉੱਥੇ ਦੇ ਜਿਹੜੇ ਸਿਸਟਮ ਆ, ਉੱਥੇ ਦਾ ਲਾਅ ਆ, ਬਹੁਤ ਪੱਕਾ ਆ, ਕਾਨੂੰਨ ਆ। ਸਾਡਾ ਜਿਹੜਾ ਕਾਨੂੰਨ ਆ ਥੋੜਾ ਕੱਚਾ। ਸਾਡਾ ਕਾਨੂੰਨ ਚੱਲਦਾ ਉਹਦੇ ਚਾਚੇ ਦੇ ਮੁੰਡੇ ਦਾ ਗਾਂਹ ਰਿਸ਼ਤੇ ਦਾ ਚਲਾਨ ਤੇ ਛੱਡ ਦੇ, ਉਹਦੀ ਭੂਆ ਦਾ ਮੁੰਡਾ ਗਾਂਹ ਆ, ਉਹਨੂੰ ਚਲਾਨ ਤੋਂ ਛੱਡ ਦੋ, ਐਦਾਂ ਚੱਲਦਾ। ਸਾਡਾ ਅੱਧਾ ਸਿਸਟਮ ਕਰਪਟ ਹੋਇਆ ਪਿਆ, ਠੀਕ ਆ ਜੀ।
ਤੁਸੀਂ ਕਹਿੰਦੇ ਕਿ ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ? ਫਿਰ ਕਿਸੇ ਪ੍ਰਵਾਸੀ ਨੇ ਨਹੀਂ ਪ੍ਰੋਟੈਸਟ ਕੀਤਾ ਬਾਈ? ਕਿਸੇ ਪ੍ਰਵਾਸੀ ਨੇ ਨਹੀਂ ਕਿਹਾ ਕਿ ਸਾਨੂੰ ਉਸ ਬੱਚੇ ਦਾ ਦੁੱਖ ਆ ਕਿ ਉਹ ਬੱਚੇ ਨਾਲ ਏਦਾਂ ਹੋਇਆ? ਅੱਜ ਕਿਸੇ ਪ੍ਰਵਾਸੀ ਦਾ ਬੱਚਾ ਮਰਿਆ ਹੁੰਦਾ, ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਕਹਿ ਦੇਣਾ ਇਹ ਬੱਚੇ ਨਾਲ ਮਾੜੀ ਹੋਈ ਆ। ਉਦੋਂ ਪ੍ਰਵਾਸੀ ਕਿੱਥੇ ਚਲ ਗਏ ਜਦੋਂ ਆਹ ਬੱਚੇ ਨਾਲ ਮਾੜੀ ਹੋਈ ਆ? ਸਾਰੇ ਆਪਣਾ ਆਪਣੇ ਜਿਹੜਾ ਹੁੰਦਾ ਨਾ ਬੰਦਾ, ਦੁੱਖ ਉਹਨੂੰ ਹੀ ਪਤਾ ਲੱਗਦਾ, ਅੱਗ ਦਾ ਉਹਨੂੰ ਪਤਾ ਲੱਗਦਾ ਜਿਹਦੇ ਘਰੇ ਲੱਗੀ ਹੋਵੇ। ਗੱਲਾਂ ਮਾਰਨ ਨੂੰ ਸਾਰੇ ਇਕੱਠੇ ਹੋ ਜਾਂਦੇ। ਜਿਹੜੇ ਬੰਦੇ ਅੱਜ ਸਾਡੇ ਨਾਲ ਜਥੇਬੰਦੀਆਂ ਖੜੀਆਂ ਨੇ, ਸਾਡੇ ਨਾਲ ਪੰਜਾਬ ਦੇ ਭਰਾ ਖੜੇ ਆ, ਉਹ ਤਾਂ ਖੜੇ ਆ, ਉਹਨਾਂ ਨੂੰ ਦੁੱਖ ਆ। ਨਾ ਤੇ ਇੱਥੇ ਕੋਈ ਪੋਲੀਟੀਕਲ ਬੰਦਾ ਆ ਕੇ ਖੜਿਆ, ਨਾ ਤੇ ਕੋਈ ਹੋਰ ਬੰਦਾ ਆ ਕੇ ਖੜਿਆ। ਇੱਥੇ ਗੁਰੂ ਦੇ ਸਿੰਘ ਆ ਕੇ ਖੜੇ ਆ, ਲਾਡਲੀਆਂ ਫੌਜਾਂ ਆ ਕੇ ਖੜੀਆਂ।
ਸਾਡੇ ਜਿੱਦਾਂ ਦੁਆਬੇ ਏਰੀਏ ਦੇ ਐਮਐਲਏ ਸਾਹਿਬ ਆ, ਥੋੜਾ ਜਿਹਾ ਉਹਨਾਂ ਨੂੰ ਅੱਗੇ ਹੋ ਕੇ ਤੁਰਨਾ ਚਾਹੀਦਾ, ਹਨਾ? ਤੇ ਬਾਕੀ ਜਿਹੜੇ ਜਿਹੜੇ ਇਲਾਕੇ ਦੇ ਸੀਨੀਅਰ ਬੰਦੇ ਆ, ਉਹ ਅੱਗੇ ਆਉਣ। ਲੋੜ ਆ ਪਰਿਵਾਰ ਨੂੰ ਮਾਲੀ ਲੋੜ ਦੀ ਵੀ, ਜੋ ਆਪਾਂ ਕਹਿੰਦੇ ਆ, ਉਸ ਪੱਖੋਂ ਵੀ ਲੋੜ ਆ। ਪਰਿਵਾਰ ਬਹੁਤ ਜ਼ਿਆਦਾ ਕਮਜ਼ੋਰ ਆ।
ਜਿੰਨੀਆਂ ਇੱਥੇ ਪੰਚਾਇਤਾਂ ਹੈਗੀਆਂ ਜਾਂ ਪੰਚਾਇਤ ਮੈਂਬਰ ਵੀ ਆਏ ਸੁਣਦੇ ਆ, ਇਹਨਾਂ ਦੇ ਆਧਾਰ ਕਾਰਡ ਲੈ ਕੇ ਪੂਰੇ ਪੁਲਿਸ ਸਟੇਸ਼ਨ 'ਚੋਂ ਵੈਰੀਫਿਕੇਸ਼ਨ ਕਰਾਏ ਵੇ ਯੂਪੀ ਬਿਹਾਰ ਤੋਂ। ਇਹ ਉੱਥੇ ਕ੍ਰਾਈਮ ਕਰਕੇ ਇੱਥੇ, ਇੱਥੋਂ ਕ੍ਰਾਈਮ ਕਰਕੇ ਉੱਥੇ ਚਲ ਜਾਂਦੇ ਆ। ਇਹਨਾਂ ਦੇ ਕਿਸੇ ਦੇ ਮੂੰਹ ਤੇ ਨਹੀਂ ਲਿਖਿਆ। ਹੁਣ ਜੇ ਇਹਨੇ ਕੀਤਾ ਤੇ ਮੂੰਹ ਤੇ ਲਿਖਿਆ ਸੀ? ਜੇ ਆਧਾਰ ਕਾਰਡ ਵੀ ਹੋਊਗਾ, ਇਹਦੇ ਮੂੰਹ ਤੇ ਲਿਖਿਆ ਸੀਗਾ? ਨਹੀਂ ਲਿਖਿਆ ਸੀ। ਕ੍ਰਾਈਮ ਕਰਕੇ ਨਾ, ਇਹ ਤਾਂ ਜੇ ਰੇਹੜੀਆਂ ਲਾਉਂਦੇ, ਕੱਲ ਨੂੰ ਕੁਛ ਕਰ ਜਾਣ, ਕੌਣ ਜ਼ਿੰਮੇਵਾਰ ਉਹਦਾ? ਤੁਸੀਂ ਕਹਿੰਦੇ ਰੇਹੜੀਆਂ ਲਾਈਆਂ ਨੇ, ਰੇਹੜੀਆਂ ਲਾਉਂਦੇ ਆ, ਉਹਨਾਂ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਮੂੰਹ ਤੇ ਲਿਖਿਆ? ਜੇ ਕੋਈ ਹੋਰ ਇਹਦਾ ਕਦਮ ਚੱਕ ਜਾਣ ਇਹ, ਉਹਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ? ਪੁਲਿਸ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰ ਆ? ਤੇ ਹੁਣ ਕੌਣ ਜ਼ਿੰਮੇਵਾਰ ਆ? ਹੁਣ ਆ ਪਬਲਿਕ ਆ, ਸਿੰਘ ਜਿੰਨੇ ਆ, ਆ ਜਿੰਨੀ ਪਬਲਿਕ ਆਈ, ਉਹ ਇਹ ਜ਼ਿੰਮੇਵਾਰ ਆ।
ਉਹ ਕਹਿੰਦੇ ਵੀ ਇੱਕ ਪ੍ਰਵਾਸੀ ਦੇ ਇਹ ਚੀਜ਼ ਕਰਨ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਦੇ ਉੱਪਰ ਸਵਾਲ ਨਹੀਂ ਚੱਕਣਾ ਚਾਹੀਦਾ।
ਨਹੀਂ, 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 ਸਾਰੇ ਪੰਜਾਬ ਦੇ, ਮੈਂ ਤੁਹਾਨੂੰ ਇਹੀ ਕਹਿਣਾ, ਕੋਈ 20-25 ਸਾਲ ਤੋਂ ਕੋਈ ਜੰਮਪਲ ਵਾ ਇੱਥੇ ਦਾ ਭਈਆ, ਉਹਨਾਂ ਨਾ ਕਰੋ ਉਹਦਾ ਰਿਕਾਰਡ, ਕਿਉਂਕਿ ਉਹ ਜੰਮਪਲ ਵਾ ਤੇ ਉਹ ਪਿੰਡ ਦੇ ਵਿੱਚ ਸਹੀ ਰਿਹਾ ਹੋਊਗਾ, ਉਹਦਾ ਆਧਾਰ ਕਾਰਡ ਵੀ ਬਣਿਆ ਹੋਊਗਾ। ਜਿਹੜੇ ਜੰਮਪਲ ਆ ਪੁਰਾਣੇ, ਹਨਾ, ਉਹ ਤਾਂ ਓਕੇ ਆ। ਜਿਹੜੇ ਮਤਲਬ ਕਿ ਨਵੇਂ ਆ, ਇਹਨਾਂ ਦਾ ਪੂਰਾ ਵੈਰੀਫਾਈ ਕਰੋ।
ਜਦੋਂ ਪੰਜਾਬੀ ਕੋਈ ਗਲਤੀ ਕਰਦਾ ਨਾ ਬਗਾਨੀ ਸਟੇਟ 'ਚ, ਤੇ ਸਾਰੀ ਸਟੇਟ ਇਕੱਠੀ ਹੋ ਕੇ ਪੰਜਾਬੀਆਂ ਨੂੰ ਭਜਾਉਂਦੀ ਆ। ਤੇ ਜਦੋਂ ਇੱਕ ਬੰਦੇ ਨੇ ਗਲਤੀ ਕੀਤੀ ਆ, ਨਾਲ ਤਾਂ ਆ ਕੇ ਕੀ ਖੜਨਾ, ਫਿਰ ਜੋ ਪੰਜਾਬੀਆਂ ਨੂੰ ਠੀਕ ਲੱਗੂਗਾ ਉਹ ਕਰੂਗੇ। ਜੇ ਅੱਜ ਸਾਡਾ ਬੱਚਾ ਮਾਰਿਆ ਤੇ ਸਾਨੂੰ ਮਾਰਨ ਨੂੰ ਕੀ ਆ? ਠੀਕ ਹੈ ਨਾ? ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਫਾਸਟੈਗ ਲਾ ਕੇ ਉਹਨੂੰ ਚੌਂਕ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ, ਜਲਦੀ ਚਲਾਨ ਪੇਸ਼ ਕੀਤਾ ਜਾਵੇ। ਜੇ ਨਹੀਂ ਹੁੰਦਾ, ਸਾਡੀਆਂ ਫੌਜਾਂ ਦੇ ਹਵਾਲੇ ਕਰ ਦੇਣ, ਸਾਡੇ ਭਰਾਵਾਂ ਦੇ ਹਵਾਲੇ ਕਰ ਦੇਣ, ਸਾਡੀਆਂ ਬੀਬੀਆਂ ਦੇ ਹਵਾਲੇ ਕਰ ਦੇਣ। ਜੋ ਸਜ਼ਾ ਬਣਦੀ ਹੋਊਗੀ, ਮੌਤ ਦੀ ਸਜ਼ਾ ਜ਼ਿੰਦਗੀ 'ਚ ਨਹੀਂ ਕਿਸੇ ਨੇ ਦਿੱਤੀ ਹੋਊਗੀ ਜਿੱਦਾਂ ਦੀ ਦਵਾਂਗੇ। ਇੱਕ ਵਾਰੀ ਮਿਸਾਲ ਤਾਂ ਪੈਦਾ ਕਰਕੇ ਦਿਖਾਓ।